Punjabi movie Sardaar Ji three ਦੇ ਟ੍ਰੇਲਰ ਰਿਲੀਜ਼ ਤੋਂ ਬਾਅਦ ਲਗਾਤਾਰ ਇਸ ਫਿਲਮ ਦਾ ਤੇ Diljit Dosanjh ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਫਿਲਮ ਨੂੰ ਬੈਨ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਵਜ੍ਹਾ ਇਹ ਹੈ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੀਆਂ ਝਲਕੀਆਂ ਨੇ। ਇਸ ਫਿਲਮ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨੇ ਕੰਮ ਕੀਤਾ ਹੈ। ਤੁਹਾਨੂੰ ਪਤਾ ਹੈ ਕਿ ਪਹਿਲਗਾਮ ਦੇ ਵਿੱਚ ਜੋ ਦਹਿਸ਼ਤਗਰਦੀ ਹਮਲਾ ਹੋਇਆ, ਉਸ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਾਲੇ ਜੰਗ ਹੋਈ ਤੇ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਕੋਈ ਵੀ ਪਾਕਿਸਤਾਨੀ ਅਦਾਕਾਰ ਜਾਂ ਕਲਾਕਾਰ ਭਾਰਤ ਦੀ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਕੰਮ ਨਹੀਂ ਕਰਨਗੇ। ਪਰ ਹੁਣ ਇਸ ਮੂਵੀ ਦੇ ਵਿੱਚ ਹਾਨੀਆ ਆਮਿਰ ਨਜ਼ਰ ਆਏ, ਜਿਸ ਤੋਂ ਬਾਅਦ ਇਸ ਮੂਵੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪਰ ਇਸ ਸਭ ਦੇ ਵਿਚਾਲੇ ਇੱਕ ਪੋਸਟ ਸਾਹਮਣੇ ਆਈ ਹੈ। ਪੋਸਟ ਹੈ ਜਸਬੀਰ ਜੱਸੀ ਦੀ, ਜੋ ਕਿ ਪੰਜਾਬੀ ਗਾਇਕ ਨੇ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਲਿਖੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਪੋਸਟ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੈ। ਜਸਬੀਰ ਜੱਸੀ ਲਿਖਦੇ ਨੇ ਕਿ Diljit Dosanjh ਦਾ ਇਸ ਲਈ ਵਿਰੋਧ ਕਰਨਾ ਕਿ ਉਸ ਦੀ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਚਲੋ ਮੰਨ ਹੀ ਲਿਆ ਕਿ ਇਹ ਤੁਹਾਡਾ ਦੇਸ਼ ਪ੍ਰੇਮ ਦਿਖਾਉਣ ਦਾ ਤਰੀਕਾ ਹੈ ਤੇ ਮੈਂ ਤੁਹਾਡੀ ਦੇਸ਼ ਭਗਤੀ ਦੀ ਕਦਰ ਕਰਦਾ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਸਾਡੇ ਮੁਲਕ ਦੇ ਵਿੱਚ ਤਕਰੀਬਨ ਅੱਸੀ ਫੀਸਦੀ ਗਾਣੇ ਪਾਕਿਸਤਾਨੀ ਨੇ? ਜਾਂ ਤਾਂ ਉੱਥੋਂ ਦੀਆਂ ਤਰਜ਼ਾਂ ਚੋਰੀਆਂ ਕੀਤੀਆਂ ਗਈਆਂ ਨੇ, ਜਾਂ ਗਾਣਿਆਂ ਦੇ ਲਫ਼ਜ਼ ਚੋਰੀ ਕੀਤੇ ਹੋਏ ਨੇ, ਜਾਂ ਫਿਰ ਪੂਰੇ ਦਾ ਪੂਰਾ ਗਾਣਾ ਹੀ ਲੈ ਲਿਆ ਗਿਆ ਹੈ, ਜਾਂ ਪਾਕਿਸਤਾਨੀ ਗਾਇਕਾਂ ਦੇ ਵੱਲੋਂ ਗਾਏ ਹੋਏ ਨੇ। ਹੁਣ ਦੱਸੋ ਉਹਨਾਂ ਗਾਣਿਆਂ ਬਾਰੇ ਕੀ ਸੋਚਿਆ ਤੁਸੀਂ, ਕਿ ਉਹ ਚੱਲਦੇ ਰਹਿਣਗੇ? ਇਹ ਪੋਸਟ ਜਸਬੀਰ ਜੱਸੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਹੈ ਤੇ ਜਸਬੀਰ ਜੱਸੀ ਹੁਣ Diljit Dosanjh ਦੇ ਹੱਕ ਦੇ ਵਿੱਚ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ Diljit Dosanjh ਦਾ ਵੀ ਵਿਰੋਧ ਕੀਤਾ ਗਿਆ, ਇਥੋਂ ਤੱਕ ਕਿ Diljit Dosanjh ਨੂੰ ਦੇਸ਼ ਧਰੋਹੀ ਵੀ ਕਹਿ ਦਿੱਤਾ ਗਿਆ। ਪਰ ਜੇਕਰ ਗੱਲ ਕਰੀਏ ਵਰਲਡ ਲੈਵਲ ਤੇ Diljit Dosanjh ਨੇ ਪੰਜਾਬੀਆਂ ਦਾ ਨਾਂ ਚਮਕਾਇਆ, ਇਹ ਅਸੀਂ ਨਹੀਂ ਕਹਿ ਰਹੇ, ਇਹ ਲੋਕ ਇਸ ਬਾਰੇ ਚਰਚਾ ਕਰਦੇ ਸੀ। ਪਰ ਹੁਣ ਇਸ ਫਿਲਮ ਦਾ ਜਦੋਂ ਟ੍ਰੇਲਰ ਰਿਲੀਜ਼ ਹੋਇਆ, ਉਸ ਤੋਂ ਬਾਅਦ ਹੁਣ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜੋ ਵਿਰੋਧ ਹੋ ਰਿਹਾ ਹੈ ਇਸ ਫਿਲਮ ਦਾ, ਕੀ ਤੁਹਾਡੀ ਇਸ ਤੇ ਰਾਏ ਹੈ? ਸਾਨੂੰ ਕਮੈਂਟਾਂ ਰਾਹੀਂ ਵੀ ਜ਼ਰੂਰ ਦੱਸਣਾ।